ਤੁਹਾਨੂੰ ਕੋਈ ਕਹਿੰਦਾ ਨਹੀਂ ਵੀ ਬੱਸਾਂ ਅੰਦਰ ਜੀ ਲੈ ਕੇ ਆਓ, ਸਵਾਰੀਆਂ ਨੇ ਜਿਹੜੀਆਂ ਇੱਥੇ ਘੰਟੇ ਘੰਟੇ ਤੋਂ ਵੇਟ ਕਰ ਰਹੀਆਂ ਨੇ ਬੱਸਾਂ। ਜਿਹੜਾ ਭਾਵੇਂ ਸਰਕਾਰ ਨੇ ਇੱਥੇ ਕਰੋੜਾਂ ਰੁਪਈਆ ਲਗਾ ਦਿੱਤਾ, ਪਰ ਇਹ ਜਿਹੜੀਆਂ ਸਵਾਰੀਆਂ ਨੇ, ਤੁਸੀਂ ਦੇਖੋਗੇ ਸਵਾਰੀਆਂ ਸਾਰੀਆਂ ਬਾਹਰ ਖੜੀਆਂ ਨੇ। ਮਾਤਾ, ਤੁਸੀਂ ਕਿੰਨੇ ਟਾਈਮ ਤੋਂ ਖੜੇ ਹੋ?
ਕਾਫੀ ਟਾਈਮ ਹੋ ਗਿਆ ਵੀਰੇ ਸਾਨੂੰ।
ਜਿਹੜੀਆਂ ਬੱਸਾਂ ਨੇ ਉਹ ਅੰਦਰ ਨਹੀਂ ਜਾਂਦੀਆਂ, ਭਾਵੇਂ ਸਵਾਰੀਆਂ ਮਤਲਬ ਕਿ ਬਾਹਰ ਖੜਦੀਆਂ ਨੇ, ਕੋਈ ਬਾਹਰ ਬੱਸਾਂ ਦੀ ਉਡੀਕ ਕਰਦੀਆਂ ਨੇ। ਤੁਸੀਂ ਦੇਖੋਗੇ ਬੱਸ ਸਟੈਂਡ ਬਿਲਕੁਲ ਖਾਲੀ ਪਿਆ ਤੇ ਸਵਾਰੀਆਂ ਨੇ ਜਿਹੜੀਆਂ ਉਹ ਬਾਹਰ ਖੜੀਆਂ ਬੱਸਾਂ ਦੀਆਂ ਉਡੀਕ ਕਰਦੀਆਂ ਨੇ।
ਜਦੋਂ ਬੱਸ ਸਾਡੀ ਓਵਰਲੋਡ ਹੋ ਜਾਂਦੀ ਆ, ਫਿਰ ਸਾਨੂੰ ਦਿੱਕਤ ਆ ਜਾਂਦੀ ਆ ਜੀ, ਕਿਉਂ ਇੱਕ ਇੱਕ ਸਟਾਪੇਜ 'ਤੇ ਸਾਨੂੰ ਇੱਕ ਇੱਕ ਦੋ ਦੋ ਮਿੰਟ ਦਿੱਤੇ ਹੋਏ ਨੇ, ਉੱਥੇ ਸਾਨੂੰ ਪੰਜ ਪੰਜ ਮਿੰਟ ਸਾਡੇ ਖਰਾਬ ਹੋ ਜਾਂਦੇ ਨੇ, ਸਾਨੂੰ ਟਾਈਮ 'ਚ ਅੱਗੇ ਪ੍ਰੋਬਲਮ ਆਉਂਦੀ ਹੈ, ਤਾਂ ਕਰਕੇ ਅਸੀਂ ਸਵਾਰੀ ਨੂੰ ਕਹਿ ਦਿੰਦੇ ਹਾਂ ਜੀ ਭਾਈ ਰੁਕਣੀ।
ਕਿ ਜਿਹੜੇ ਬਾਥਰੂਮ ਨੇ ਉਹਨਾਂ ਦੇ ਕੀ ਹਾਲਾਤ ਨੇ। ਇਹ ਲੱਗ ਰਿਹਾ ਕਿ ਇਸ ਬਾਥਰੂਮ ਨੂੰ ਜਿਹੜਾ ਲੌਕ ਹੈ ਉਹ ਲੱਗਿਆ ਹੋਇਆ। ਤੁਸੀਂ ਦੇਖੋਗੇ ਇਸ ਬਾਥਰੂਮ ਨੂੰ ਲੌਕ ਲੱਗਿਆ ਹੋਇਆ ਤੇ ਦੂਜੇ ਦੀ ਗੱਲ ਕਰਦੇ ਹਾਂ, ਉਹ ਵੀ ਦੇਖਾਂਗੇ ਕਿ ਬਾਥਰੂਮ ਜਿਹੜੀ ਪਰਚੀ ਕੱਟੀ ਜਾਂਦੀ ਆ ਉਹ ਕਿਸ ਚੀਜ਼ ਦੀ ਕੱਟੀ ਜਾਂਦੀ ਹੈ। ਇਸ ਬਾਥਰੂਮ ਵੀ ਜਿਹੜਾ ਲੌਕ ਲੱਗਿਆ ਹੋਇਆ। ਇਹ ਨਗਰ ਕੌਂਸਲ ਦੀ ਜਿਹੜੀ ਪਰਚੀ ਹੈ, ਅਸੀਂ ਤੁਹਾਨੂੰ ਉਸ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ, ਜੋ ਕਿ ਇੱਥੇ ਬਾਥਰੂਮ ਵਗੈਰਾ ਟਾਇਲਟਾਂ ਬਣੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਤਸਵੀਰਾਂ ਦਿਖਾਵਾਂਗੇ। ਜੇਕਰ ਪਰਚੀ ਕੱਟੀ ਆ ਤਾਂ ਉਹਦੀਆਂ ਸਹੂਲਤਾਂ ਵੀ ਦੇਣੀਆਂ ਬਣਦੀਆਂ ਨੇ। ਤੁਸੀਂ ਦੇਖੋ ਕਿ ਇੱਥੇ ਸਾਰੇ ਬਾਥਰੂਮ ਨੇ ਜਿਹੜੇ ਇਹਨਾਂ ਨੂੰ ਲੌਕ ਲੱਗੇ ਹੋਏ ਨੇ। ਇਹ ਨਗਰ ਕੌਂਸਲ ਦਾ ਦਫ਼ਤਰ ਹੈ ਸਾਡੇ ਉੱਪਰ। ਇਹ ਨਗਰ ਕੌਂਸਲ ਦੇ ਜਿਹੜੇ ਇੱਥੇ ਵਿਭਾਗ ਹੈ ਉਹ ਜਵਾਬ ਦੇਣ ਤੋਂ ਭੱਜ, ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਇੱਕ ਮਿੰਟ ਕਹਿ ਕੇ ਇੱਕ ਮਿੰਟ ਕਹਿ ਕੇ ਟਾਈਮ ਦੀ ਜਿਹੜੀ ਬਰਬਾਦੀ ਆ ਉਹ ਜ਼ਰੂਰ ਕਰ ਰਿਹਾ ਹੈ। ਉੱਤਰ ਭਾਰਤ ਦੇ ਵਿੱਚ ਠੰਡ ਦਾ ਜਿਹੜਾ ਕਹਿਰ ਆ ਲਗਾਤਾਰ ਵੱਧਦਾ ਜਾ ਰਿਹਾ। ਮੌਸਮ ਵਿਭਾਗ ਵੱਲੋਂ ਪੰਜ ਦਿਨਾਂ ਦਾ ਹੋਰ ਰੈੱਡ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਭਵਾਨੀਗੜ੍ਹ ਦੇ ਬੱਸ ਸਟੈਂਡ ਦੀਆਂ। ਤੁਸੀਂ ਦੇਖੋ, ਭਾਵੇਂ ਠੰਡ ਹੋਵੇ ਭਾਵੇਂ ਗਰਮੀ ਹੋਵੇ, ਜਿਹੜਾ ਇਹ ਬੱਸ ਸਟੈਂਡ ਹੈ ਲੱਖਾਂ ਰੁਪਈਆ ਲਖਾ ਕਰੋੜਾਂ ਰੁਪਈਆ ਲਗਾ ਕੇ ਵੀ ਇਹ ਜਿਹੜਾ ਚਿੱਟਾ ਹਾਥੀ ਸਾਬਤ ਹੋ ਰਿਹਾ। ਸਵਾਰੀਆਂ ਨੂੰ ਬਾਹਰੇ ਖੜ੍ਹ ਕੇ ਜਿਹੜਾ ਬੱਸਾਂ ਦਾ ਜਿਹੜਾ ਉਡੀਕ ਕਰਨੀ ਪੈ ਰਹੀ ਹੈ। ਤੁਹਾਨੂੰ ਅੰਦਰਲੀਆਂ ਤਸਵੀਰਾਂ ਵੀ ਅਸੀਂ ਦਿਖਾਵਾਂਗੇ, ਕਿਉਂਕਿ ਲਗਾਤਾਰ ਦੂਜੇ ਪਾਸੇ ਜਿਹੜੇ ਬੱਸਾਂ ਦੇ ਉੱਤੇ ਜਿਹੜੀਆਂ ਬਵੰਜਾ ਸੀਟਾਂ ਨੂੰ ਲੈ ਕੇ ਕੱਲ੍ਹ ਤੁਹਾਨੂੰ ਅਸੀਂ ਕੀ ਨਿਊਜ਼ ਦਿਖਾਈ ਸੀ, ਜਿਹਦੇ ਵਿੱਚ ਸਿਰਫ ਬਵੰਜਾ ਜਾਣੇ ਬਿਠਾਏ ਜਾਣੇ ਸੀ, ਪਰ ਜਿਹੜੀਆਂ ਇਹ ਸਵਾਰੀਆਂ ਨੇ ਇਹ ਇੱਥੇ ਭਾਵੇਂ ਬੱਸ ਸਟੈਂਡ ਤੇ ਕਰੋੜਾਂ ਰੁਪਈਆ ਸਰਕਾਰ ਨੇ ਲਗਾ ਦਿੱਤਾ, ਇਹ ਜਿਹੜਾ ਸਾਡੀ ਬੈਕ ਸਾਈਡ ਤੇ ਬੱਸ ਸਟੈਂਡ ਹੈ ਇਹ ਬਿਲਕੁਲ ਚਿੱਟਾ ਹਾਥੀ ਸਾਬਤ ਹੋ ਰਿਹਾ। ਸਵਾਰੀਆਂ ਨੂੰ ਠੰਡ ਦੇ ਵਿੱਚ ਖੜ੍ਹ ਕੇ ਜਿਹੜਾ ਬੱਸਾਂ ਦੀ ਉਡੀਕ ਕਰਨੀ ਪੈਂਦੀ ਹੈ। ਮਾਤਾ ਜੀ, ਤੁਸੀਂ ਕਿੱਥੇ ਜਾਣਾ?
ਅਸੀਂ ਪੀਜੀਆਈ 'ਚ ਜਾਣਾ ਜੀ, ਬੱਸ ਵਾਲੇ ਚਾੜਦੇ ਨਹੀਂ।
ਕਿਉਂ ਨਹੀਂ ਚਾੜ ਰਹੇ? ਕੀ ਕਹਿੰਦੇ ਆ?
ਕਹਿੰਦੇ ਉੱਥੇ ਰੁਕਦੀ ਨਹੀਂ ਬੱਸ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ?
ਸਾਨੂੰ ਖੜ ਘੰਟਾ ਹੋ ਗਿਆ ਇੱਕ।
ਤੂੰ ਤੁਹਾਨੂੰ ਘੰਟਾ ਉਹ ਖੜੇ ਨੂੰ ਹੋ ਗਿਆ। ਇੱਕ ਇੱਥੇ ਬੱਸ ਸਟੈਂਡ ਦੇ ਅੰਦਰ ਬੱਸਾਂ ਜਾਂਦੀਆਂ ਨੇ, ਤੁਸੀਂ ਇੱਥੇ ਹੀ ਖੜੇ ਹੋ ਲਗਾਤਾਰ?
ਨਾ, ਉਧਰ ਨਹੀਂ ਜਾਂਦੀਆਂ ਜੀ।
ਹਾਂਜੀ,
ਉਧਰ ਤਾਂ ਬੰਦ ਨੇ, ਇੱਥੇ ਚੜਾ ਕੇ ਵਗ ਜਾਂਦੇ ਨੇ ਬੱਸ।
ਬਿਲਕੁਲ ਜੀ, ਇਹ ਤੁਸੀਂ ਸੁਣਿਆ ਕਿ ਇੱਥੇ ਹੀ ਚੜਾ ਕੇ ਵਗ ਜਾਂਦੇ ਨੇ। ਅਸੀਂ ਤੁਹਾਨੂੰ ਇਹ ਰੋਡਵੇਜ਼ ਦੀਆਂ ਬੱਸਾਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਕੱਲ੍ਹ ਤੋਂ ਜਿਹੜੀਆਂ ਬਵੰਜਾ ਸਵਾਰੀਆਂ ਬਿਠਾਉਣ ਦੀ ਇਹਨਾਂ ਨੇ ਗੱਲ ਕੀਤੀ ਹੋਈ ਹੈ, ਬਸ ਬਸ ਤਕਰੀਬਨ ਇੱਕ ਇੱਕ ਘੰਟਾ ਇੱਥੇ ਵੇਟ ਕਰ ਰਹੀਆਂ ਨੇ ਸਵਾਰੀਆਂ ਲਗਾਤਾਰ। ਉਹ ਠੰਡ ਦੇ ਭਾਵੇਂ ਠੰਡ ਹੋਵੇ ਭਾਵੇਂ ਗਰਮੀ ਹੋਵੇ, ਬੱਸ ਸਟੈਂਡ ਤੋਂ ਬਾਹਰ ਖੜ੍ਹੇ ਨੇ। ਅਸੀਂ ਕੰਡਕਟਰ ਨਾਲ ਗੱਲ ਕਰਦੇ ਹਾਂ। ਬਾਈ ਜੀ, ਤੁਹਾਡਾ ਜਿਵੇਂ ਕੱਲ੍ਹ ਦਾ ਤੁਸੀਂ ਕੀਤਾ ਹੋਇਆ ਬਵੰਜਾ ਸਵਾਰੀਆਂ ਤੋਂ ਵੱਧ ਨਹੀਂ ਬਣਨਾ, ਸਵਾਰੀਆਂ ਹੈਰਾਨ ਹੋਈਆਂ ਨੇ, ਕੀ ਕਿ ਕੀ ਕਾਰਨ ਹੈ ਜਿਹੜਾ ਤੁਸੀਂ ਬਵੰਜਾ?
ਟਰਾਂਸਪੋਰਟ ਮੰਤਰੀ ਸਾਹਿਬ ਦਾ ਵੀ ਬਿਆਨ ਆ ਜੀ, ਪਿੱਛੇ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ, ਫੋਨ 'ਚ ਪਈ ਆ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਓਵਰਲੋਡ ਬੱਸਾਂ ਨਹੀਂ ਕਰ ਰਹੀਆਂ। ਬਾਕੀ ਓਵਰਲੋਡ ਬੱਸਾਂ ਨਾਲ ਆਏ ਆ, ਕਈ ਵਾਰੀ ਕੋਈ ਸਵਾਰੀ ਗਿਰ ਜਾਏ ਜੀ, ਉਹ ਸਾਡੇ ਤੇ ਐਲੀਗੇਸ਼ਨ ਲੱਗਦਾ ਸਾਰਾ, ਕਿਉਂ ਓਵਰਲੋਡ ਹੋਣ ਕਾਰਨ ਨਾ ਸਾਡੀ ਇੰਨੀ ਉਹ ਰਹਿੰਦੀ ਆ।
ਹੂੰ ਹੂੰ
ਸਾਨੂੰ ਇੱਕ ਟਾਕੀ ਜੇ ਪਿਛਲੀ ਟਾਕੀ ਖੜ੍ਹਦੇ ਤਾਂ ਮੂਹਰਲੀ ਟਾਕੀ ਦਾ ਡਰ ਰਹਿੰਦਾ, ਮੂਹਰਲੀ ਟਾਕੀ ਖੜ੍ਹਦੇ ਜੀ ਮਗਰਲੀ ਟਾਕੀ ਦਾ ਡਰ ਰਹਿੰਦਾ।
ਜਿਵੇਂ ਇਹ ਬੱਸ ਸਟੈਂਡ ਬਣਿਆ, ਬੱਸ ਸਟੈਂਡ ਦੇ ਵਿੱਚ ਬੱਸਾਂ ਨਾ ਜਾਣ ਦਾ ਕਾਰਨ ਕੀ ਹੈ?
ਬੱਸ ਸਟੈਂਡ 'ਤੇ ਸਵਾਰੀ ਵੀ ਕੁਛ ਬਾਹਰ ਖੜ੍ਹਦੀ ਆ ਜੀ, ਜਿੱਥੇ ਸਵਾਰੀ ਖੜੂਗੀ ਅਸੀਂ ਤਾਂ ਫਿਰ ਉੱਥੇ ਹੀ ਰੋਕਣੀ ਪੈਣੀ ਆ, ਸਵਾਰੀ ਨਾਲ ਸਾਡਾ ਉਹ ਹੈ ਨਾ।
ਤੁਹਾਨੂੰ ਕੋਈ ਕਹਿੰਦਾ ਨਹੀਂ ਵੀ ਬੱਸਾਂ ਅੰਦਰ 'ਚ ਹੀ ਲੈ ਕੇ ਆਓ, ਸਵਾਰੀਆਂ ਨੇ ਜਿਹੜੀਆਂ ਇੱਥੇ ਘੰਟੇ ਘੰਟੇ ਤੋਂ ਵੇਟ ਕਰ ਰਹੀਆਂ ਨੇ ਬੱਸਾਂ ਦੀਆਂ?
ਨਾ ਸਵਾਰੀਆਂ ਉਰੀ ਖੜੀਆਂ ਨੇ ਜੀ, ਇਹ ਦੇਖੋ ਇੱਧਰ ਸਵਾਰੀਆਂ ਖੜੀਆਂ ਨੇ, ਉਰੇ ਆਪਾਂ ਬੱਸ ਰੋਕ ਕੇ ਸਵਾਰੀ ਜੇ ਅੰਦਰ ਸਵਾਰੀ ਖੜੂ ਅਸੀਂ ਅੰਦਰ ਰੋਕਿਆ ਕਰਾਂਗੇ।
ਇਹ ਗੱਲ ਪੀਜੀਆਈ ਦੀ, ਇੱਥੇ ਮਰੀਜ਼ ਖੜੇ ਆ, ਕਹਿੰਦੇ ਸਾਡੇ ਪੀਜੀਆਈ ਦੇ ਵਿੱਚ ਬੱਸਾਂ ਨਹੀਂ ਰੋਕੀਆਂ ਜਾਂਦੀਆਂ, ਅਸੀਂ ਰਨ।
ਅਸੀਂ ਰੋਕ ਕੇ ਜਾਂਦੇ ਹਾਂ, ਜੇ ਸਾਡੀ ਬੱਸ 'ਚ ਜਗ੍ਹਾ ਹੁੰਦੀ ਅਸੀਂ ਬਕਾਇਦਾ ਰੋਕ ਕੇ ਜਾਂਦੇ ਹਾਂ। ਜੇ ਕੋਈ ਹੈਗੀ ਆ ਪੀਜੀਆਈ ਦੀ ਸਵਾਰੀ ਬਕਾਇਦਾ ਚੜ੍ਹਾ ਸਕਦੇ ਹੋ ਤੁਸੀਂ।
ਚਲੋ ਜੀ, ਪੀਜੀਆਈ ਦੇ ਵਿੱਚ ਤੁਹਾਨੂੰ ਦੇਖਿਆ ਕਿ ਜੇਕਰ ਇਹਨਾਂ ਕੋਲ ਜਿਹੜੀਆਂ ਸਵਾਰੀਆਂ ਦੀ ਜਗ੍ਹਾ ਹੁੰਦੀ ਆ ਤਾਂ ਇਹ ਜ਼ਰੂਰ ਰੋਕਦੇ ਨੇ, ਇਹ ਇਹਨਾਂ ਦਾ ਕਹਿਣਾ ਹੈ ਕਿਉਂਕਿ
ਹਾਂਜੀ ਹਾਂਜੀ, ਸਾਡੀ ਬੱਸ ਫੁੱਲ ਹੁੰਦੀ ਆ ਜੀ, ਫਿਰ ਸਾਡੀ ਮਜਬੂਰੀ ਹੋ ਜਾਂਦੀ ਆ, ਕਿਉਂ ਅੱਗੇ ਟਾਈਮ 'ਚ ਨਹੀਂ ਵੜਦੀ ਬੱਸ। ਹੁਣ ਜੇ ਬੱਸ ਖਾਲੀ ਆ, ਮਤਲਬ ਵੀ ਬਵੰਜਾ ਸਵਾਰੀਆਂ ਪੂਰੀਆਂ ਨੇ, ਸਾਨੂੰ ਵੀ ਟਾਈਮ 'ਚ ਕੋਈ ਦਿੱਕਤ ਨਹੀਂ ਆਉਂਦੀ ਸਿਰੇ ਤੱਕ, ਅਸੀਂ ਆਰਾਮ ਨਾਲ ਆਪਣਾ ਟਾਈਮ ਕਵਰ ਕਰ ਸਕਦੇ ਹਾਂ। ਜਦੋਂ ਬੱਸ ਸਾਡੀ ਓਵਰਲੋਡ ਹੋ ਜਾਂਦੀ ਆ ਫਿਰ ਸਾਨੂੰ ਦਿੱਕਤ ਆ ਜਾਂਦੀ ਆ ਜੀ, ਕਿਉਂ ਇੱਕ ਇੱਕ ਸਟਾਪੇਜ 'ਤੇ ਸਾਨੂੰ ਇੱਕ ਇੱਕ ਦੋ ਦੋ ਮਿੰਟ ਦਿੱਤੇ ਹੋਏ ਨੇ, ਉੱਥੇ ਸਾਨੂੰ ਪੰਜ ਪੰਜ ਮਿੰਟ ਸਾਡੇ ਖਰਾਬ ਹੋ ਜਾਂਦੇ ਨੇ, ਸਾਨੂੰ ਟਾਈਮ 'ਚ ਅੱਗੇ ਪ੍ਰੋਬਲਮ ਆਉਂਦੀ ਹੈ, ਤਾਂ ਕਰਕੇ ਅਸੀਂ ਸਵਾਰੀ ਨੂੰ ਕਹਿ ਦਿੰਦੇ ਹਾਂ ਜੀ ਭਾਈ ਰੁਕਣੇ ਨਹੀਂ।
ਬਿਲਕੁਲ ਜੀ, ਇਹ ਕਿਸ ਚੀਜ਼ ਦੀ ਪਰਚੀ ਹੈ?
ਇਹ ਉਰੇ ਟਾਇਲਟ ਦੀ ਸਹੂਲਤ ਆ ਜੀ ਅੰਦਰ ਆਪਣੀ, ਇਹ ਨਗਰ ਨਿਗਮ ਵਾਲੇ ਕੱਟਦੇ ਨੇ ਬਕਾਇਦਾ, ਨਗਰ ਕੌਂਸਲ ਨੇ, ਨਗਰ ਕੌਂਸਲ ਦੀ।
ਹਾਂ ਹਾਂ, ਨਗਰ ਨਿਗਮ ਵਾਲੇ, ਇਹ ਨਗਰ ਕੌਂਸਲ ਦੀ ਜਿਹੜੀ ਪਰਚੀ ਹੈ, ਅਸੀਂ ਤੁਹਾਨੂੰ ਉਸ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ, ਜੋ ਕਿ ਇੱਥੇ ਬਾਥਰੂਮ ਵਗੈਰਾ ਟਾਇਲਟਾਂ ਬਣੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਤਸਵੀਰਾਂ ਦਿਖਾਵਾਂਗੇ ਕਿਉਂਕਿ ਉਹਨਾਂ ਦੇ ਹਾਲਾਤ ਕੀ ਨੇ।
ਹਾਂ, ਉਹ ਅੰਦਰ ਬਣੇ ਹੋਏ ਨੇ ਬਕਾਇਦਾ ਸਾਫ਼ ਸੁਥਰੇ।
ਇਹ ਕਰੋੜਾਂ ਰੁਪਈਆ ਲਾ ਕੇ, ਇਹ ਵੀ ਦੱਸ ਦਈਏ ਤੁਹਾਨੂੰ ਕਿ ਨਗਰ ਕੌਂਸਲ ਦਾ ਜਿਹੜਾ ਦਫ਼ਤਰ ਹੈ ਉਹ ਇਸ ਬੱਸ ਸਟੈਂਡ ਦੇ ਵਿੱਚ ਹੈ ਤੇ ਇੱਥੇ ਜਿਹੜੀਆਂ ਪਰਚੀਆਂ ਵੀ ਕੱਟੀਆਂ ਜਾਂਦੀਆਂ ਨੇ ਨਗਰ ਕੌਂਸਲ ਦੀਆਂ। ਤੇ ਦੂਜੇ ਪਾਸੇ ਤੁਹਾਨੂੰ ਅੰਦਰਲੀਆਂ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿਉਂਕਿ ਇਹ ਜਿਹੜਾ ਭਾਵੇਂ ਸਰਕਾਰ ਨੇ ਇੱਥੇ ਕਰੋੜਾਂ ਰੁਪਈਆ ਲਗਾ ਦਿੱਤਾ, ਪਰ ਇਹ ਜਿਹੜੀਆਂ ਸਵਾਰੀਆਂ ਨੇ, ਤੁਸੀਂ ਦੇਖੋਗੇ ਸਵਾਰੀਆਂ ਸਾਰੀਆਂ ਬਾਹਰ ਖੜੀਆਂ ਨੇ, ਕਿਸੇ ਜਿਹੜੇ ਮਰੀਜ਼ ਨੇ ਉਹ ਵੀ ਬਾਹਰ ਖੜੇ ਨੇ, ਬਾਹਰ ਖੜ ਕੇ ਇਹਨਾਂ ਨੂੰ ਬੱਸਾਂ ਦੀ ਉਡੀਕ ਕਰਨੀ ਪੈਂਦੀ ਹੈ। ਸਵਾਰੀਆਂ ਨੇ ਇੱਥੇ ਤੱਕ ਵੀ ਕਹਿ ਦਿੱਤਾ ਹੈ ਕਿ ਜੇਕਰ ਬੱਸਾਂ ਫੁੱਲ ਹੁੰਦੀਆਂ ਨੇ ਸਾਨੂੰ ਬਿਠਾਇਆ ਨਹੀਂ ਜਾਂਦਾ, ਪਰ ਕਨੈਕਟਰਾਂ ਦੀ ਮਜਬੂਰੀ ਵੀ ਬਣ ਜਾਂਦੀ ਹੈ ਕਿਉਂਕਿ ਜਿਹੜਾ ਟਰਾਂਸਪੋਰਟ ਮੰਤਰੀ ਦਾ ਜਿਹੜਾ ਬਿਆਨ ਆਇਆ ਕਿ ਬਵੰਜਾ ਸਵਾਰੀਆਂ ਤੋਂ ਵੱਧ ਜਿਹੜੀਆਂ ਸਵਾਰੀਆਂ ਨਹੀਂ ਬਿਠਾ ਸਕਦੇ, ਜੇਕਰ ਸਵਾਰੀਆਂ ਬਿਠਾਉਂਦੇ ਨੇ ਤਾਂ ਕੱਲ੍ਹ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਉਸਦਾ ਉਸ ਦਾ ਚਲਾਨ ਕੱਟਿਆ ਜਾਂਦਾ, ਉਸ ਦਾ ਜਿਹੜਾ ਖਰਚਾ ਉਹ ਕਨੈਕਟਰ ਤੇ ਪੈਂਦਾ। ਤੁਸੀਂ ਦੇਖੋ ਕਿ ਸਵਾਰੀਆਂ ਨੇ ਜਿਹੜੀਆਂ ਲਗਾਤਾਰ ਇੱਥੇ ਖੜੀਆਂ ਸੀ, ਇਹਨਾਂ ਨਾਲ ਵੀ ਗੱਲ ਕਰਦਾ। ਮਾਤਾ, ਤੁਸੀਂ ਕਿੰਨੇ ਟਾਈਮ ਤੋਂ ਖੜੇ ਹੋ?
ਕਾਫੀ ਟਾਈਮ ਹੋ ਗਿਆ ਵੀਰੇ ਸਾਨੂੰ।
ਤੁਸੀਂ ਅੰਦਰ ਕਿਉਂ ਨਹੀਂ ਬੈਠ ਰਹੇ?
ਅੰਦਰ ਅਸੀਂ ਐ ਨਹੀਂ ਬਹਿੰਦੇ, ਬੱਸ ਆ ਰਹੀ ਹੈਗੀ, ਅਸੀਂ ਤਾਂ ਇੱਧਰ ਨੂੰ ਜਾਣਾ ਗਾ ਸਮਾਣੇ ਨੂੰ।
ਹੂੰ
ਹਾਂ, ਬਸ ਉੱਧਰ ਕਰਕੇ ਸਾਨੂੰ ਟਾਈਮ ਲੱਗਦਾ।
ਜਿਹੜੀਆਂ ਜਿਹੜੀਆਂ ਬੱਸਾਂ ਨੇ ਉਹ ਅੰਦਰ ਨਹੀਂ ਜਾਂਦੀਆਂ, ਭਾਵੇਂ ਸਵਾਰੀਆਂ ਮਤਲਬ ਕਿ ਬਾਹਰ ਖੜ੍ਹਦੀਆਂ ਨੇ, ਕੋਈ ਬਾਹਰ ਬੱਸਾਂ ਦੀ ਉਡੀਕ ਕਰਦੀਆਂ ਨੇ। ਇੱਥੇ ਬੱਸਾਂ ਸਿਰਫ ਸਮਾਣਾ ਜਾਂ ਨਾਭੇ ਦੀਆਂ ਕੁਝ ਬੱਸਾਂ ਹੀ ਖੜ੍ਹਦੀਆਂ ਨੇ। ਤੁਹਾਨੂੰ ਅੰਦਰ ਦੀਆਂ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਸਾਹਮਣੇ ਜਿਹੜਾ ਨਗਰ ਕੌਂਸਲ ਦਾ ਦਫ਼ਤਰ ਹੈ, ਉਹ ਦਫ਼ਤਰ ਜਿਹੜਾ ਹੈਗਾ ਇੱਥੇ ਅੰਦਰ ਤੁਸੀਂ ਦੇਖੋ ਕਿ ਇਹ ਸਿਰਫ ਇੱਕ, ਮੈਂ ਇਹ ਕਹਿ ਸਕਦਾ, ਇਹ ਮੋਟਰਸਾਈਕਲ ਜਾਂ ਗੱਡੀਆਂ ਦਾ ਬਣਿਆ ਹੋਇਆ ਸਾਈਕਲ ਸਟੈਂਡ ਕਹਿ ਦਿਓ ਅਤੇ ਜਾਂ ਪਾਰਕਿੰਗ ਦਾ ਕੰਮ ਇਹ ਜਿਹੜਾ ਬੱਸ ਸਟੈਂਡ ਹੈ ਉਹ ਕਰ ਰਿਹਾ। ਹੁਣ ਇੰਨੀ ਠੰਡ ਦੇ ਬਾਵਜੂਦ ਵੀ ਜਿਹੜੀਆਂ ਸਵਾਰੀਆਂ ਨੇ, ਤੁਸੀਂ ਦੇਖੋ ਕਿ ਬੱਸ ਸਟੈਂਡ ਬਿਲਕੁਲ ਖਾਲੀ ਪਿਆ ਅਤੇ ਸਵਾਰੀਆਂ ਨੇ ਜਿਹੜੀਆਂ ਉਹ ਬਾਹਰ ਖੜ੍ਹੀਆਂ ਬੱਸਾਂ ਦੀਆਂ ਉਡੀਕ ਕਰਦੀਆਂ ਨੇ। ਇਹ ਦੇਖੋ ਤੁਸੀਂ, ਸਿਰਫ ਸਾਈਕਲ ਸਟੈਂਡ ਜਾਂ ਬੱਸ ਪਾਰਕ, ਗੱਡੀਆਂ ਦੀ ਪਾਰਕਿੰਗ ਬਣੀ ਹੋਈ ਹੈ। ਦੂਜੇ ਪਾਸੇ ਤੁਸੀਂ ਦੇਖੋਗੇ ਇੱਥੇ ਨਗਰ ਕੌਂਸਲ ਦੀਆਂ ਜਿਹੜੀਆਂ ਗੱਡੀਆਂ ਖੜ੍ਹੀਆਂ ਨੇ। ਹੁਣ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਜਿਹੜੀਆਂ ਇੱਥੇ ਟੋਇਲਟਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਹਾਲਾਤ ਕੀ ਨੇ। ਭਾਵੇਂ ਇੱਥੇ ਪਰਚੀ ਕੱਟੀ ਜਾਂਦੀ ਹੈ, ਇਸ ਨਗਰ ਕੌਂਸਲ ਵੱਲੋਂ ਪਰਚੀ ਕੱਟੀ ਜਾਂਦੀ ਹੈ ਅਤੇ ਉਹਦੀਆਂ ਤਾਂ ਤੁਹਾਨੂੰ ਅਸੀਂ ਤਸਵੀਰਾਂ 'ਚ ਜ਼ਰੂਰ ਦਿਖਾਵਾਂਗੇ। ਭਾਵੇਂ ਸਾਡੇ ਸਾਹਮਣੇ ਨੇ ਇਸ ਸਫਾਈ ਦਾ ਹਾਲਾਤ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਬੱਸ ਸਟੈਂਡ 'ਤੇ ਕਰੋੜਾਂ ਰੁਪਈਏ ਤਾਂ ਲਗਾ ਦਿੱਤਾ, ਪਰ ਇਹਦੀ ਸਾਫ਼ ਸਫਾਈ ਦਾ ਜਿਹੜਾ ਧਿਆਨ ਆ ਬਿਲਕੁਲ ਨਹੀਂ ਰੱਖਿਆ ਜਾ ਰਿਹਾ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਲੱਗੇ ਹਾਂ ਕਿ ਜਿਹੜੇ ਬਾਥਰੂਮ ਨੇ ਉਹਨਾਂ ਦੇ ਕੀ ਹਾਲਾਤ ਨੇ। ਇਹ ਲੱਗ ਰਿਹਾ ਕਿ ਇਸ ਬਾਥਰੂਮ ਨੂੰ ਜਿਹੜਾ ਲੌਕ ਹੈ ਉਹ ਲੱਗਿਆ ਹੋਇਆ। ਤੁਸੀਂ ਦੇਖੋਗੇ ਇਸ ਬਾਥਰੂਮ ਨੂੰ ਲੌਕ ਲੱਗਿਆ ਹੋਇਆ ਅਤੇ ਦੂਜੇ ਦੀ ਗੱਲ ਕਰਦੇ ਹਾਂ, ਉਹ ਵੀ ਦੇਖਾਂਗੇ ਕਿ ਬਾਥਰੂਮ ਜਿਹੜੀ ਪਰਚੀ ਕੱਟੀ ਜਾਂਦੀ ਆ ਉਹ ਕਿਸ ਚੀਜ਼ ਦੀ ਕੱਟੀ ਜਾਂਦੀ ਹੈ। ਇਸ ਬਾਥਰੂਮ ਵੀ ਜਿਹੜਾ ਲੌਕ ਲੱਗਿਆ ਹੋਇਆ ਅਤੇ ਜੇਕਰ ਪਰਚੀ ਕੱਟੀ ਆ ਤਾਂ ਉਹਦੀਆਂ ਸਹੂਲਤਾਂ ਵੀ ਦੇਣੀਆਂ ਬਣਦੀਆਂ ਨੇ। ਅਸੀਂ ਇੱਧਰ ਵੀ ਜਿਹੜੇ ਬਾਥਰੂਮ ਨੇ ਉਹਨਾਂ ਦੀ ਵੀ ਦੇਖ ਦੇਖਦੇ ਹਾਂ। ਤੁਸੀਂ ਦੇਖੋ ਕਿ ਇੱਥੇ ਸਾਰੇ ਬਾਥਰੂਮ ਨੇ ਜਿਹੜੇ ਇਹਨਾਂ ਨੂੰ ਲੌਕ ਲੱਗੇ ਹੋਏ ਨੇ। ਇਹ ਸਵਾਲ ਨੇ ਜਿਹੜੇ ਮੌਜੂਦਾ ਪ੍ਰਸ਼ਾਸਨ 'ਤੇ ਉੱਠਦੇ ਨੇ, ਜਿਹੜੇ ਇੱਥੇ ਦੇ ਵਿਭਾਗੀ ਅਫਸਰ ਨੇ ਉਹਨਾਂ 'ਤੇ ਉੱਠਦੇ ਨੇ। ਜੇਕਰ ਅਸੀਂ ਪਰਚੀ ਕੱਟਦੇ ਹਾਂ ਤਾਂ ਉਹਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਕਿਉਂ ਨਹੀਂ ਮਤਲਬ ਕਿ ਜਿਹੜੇ ਮੁਸਾਫਰਾਂ ਨੂੰ ਦਿੱਤੀਆਂ ਜਾਂਦੀਆਂ? ਜੇਕਰ ਮੁਸਾਫਰ ਨੂੰ ਲੋੜ ਪਵੇ ਤਾਂ ਉਹ ਕਿਹੜੇ ਬਾਥਰੂਮ ਦੇ ਵਿੱਚ ਜਾਵੇਗਾ? ਇਹ ਨਗਰ ਕੌਂਸਲ ਦਾ ਦਫ਼ਤਰ ਹੈ ਸਾਡੇ ਉੱਪਰ, ਅਸੀਂ ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਅੱਗੇ ਅੱਗੇ ਜ਼ਰੂਰ ਚੱਲੇ ਤੁਸੀਂ। ਇਹ ਜਿਹੜੀਆਂ ਪੌੜੀਆਂ ਨੇ ਨਗਰ ਕੌਂਸਲ ਭਵਾਨੀਗੜ੍ਹ ਦੀਆਂ, ਅਸੀਂ ਉੱਪਰ ਚੜ੍ਹ ਰਹੇ ਹਾਂ, ਤੁਹਾਨੂੰ ਤਸਵੀਰਾਂ ਦਿਖਾਉਂਦੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇੱਥੇ ਦਾ ਈਓ ਹੈ ਉਹਦੇ ਨਾਲ ਜ਼ਰੂਰ ਗੱਲ ਕਰਾਂਗੇ। ਇੱਥੇ ਅਫਸਰ ਸਾਹਿਬਾਨ ਖੜ੍ਹੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਗੁਰਮੀਤ ਸਿੰਘ ਜੀ, ਈਓ ਸਾਹਿਬ, ਇੱਥੇ ਤੁਹਾਡੀ ਫੀਸ ਪਰਚੀ ਕੱਟਦੀ ਹੈ ਅਤੇ ਇਸ ਬਾਥਰੂਮਾਂ ਨੂੰ ਲੋਕ ਲੱਗਿਆ ਹੋਇਆ ਨੀਚੇ ਨੇ ਜਿਹੜੇ
ਕਿਹੜਿਆਂ ਨੂੰ ਜੀ? ਨਹੀਂ, ਬਾਹਰਲੀ ਸਾਈਡ ਬਾਥਰੂਮ ਹੈਗੇ ਜੀ, ਖੁੱਲ੍ਹੇ ਨੇ ਉਹ ਓਪਨ ਨੇ।
ਜਿਹੜੇ ਨੀਚੇ ਬਾਥਰੂਮ ਨੇ ਉਹਨੂੰ ਲੋਕ ਕਿਉਂ ਹੈ? ਬੱਸ ਸਟੈਂਡ ਹੈ।
ਇਹ ਸੈਨੀਟੇਸ਼ਨ ਬ੍ਰਾਂਚ ਨਾਲ।
ਸੈਨੀਟੇਸ਼ਨ ਬ੍ਰਾਂਚ ਨਾਲ ਵੀ ਗੱਲ ਕਰਦੇ ਹਾਂ। ਈਓ ਸਾਹਿਬ ਇੱਥੇ ਮੌਜੂਦ ਨੇ?
ਠੀਕ ਹੈ ਜੀ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਲਗਾਤਾਰ ਅਸੀਂ ਬਾਰ-ਬਾਰ ਕਹਿ ਰਹੇ ਹਾਂ ਕਿ ਪਰਚੀ ਕਿਸ ਗੱਲ ਦੀ ਕੱਟਦੀ ਹੈ।
ਟਰੋਲੀ ਦੀ ਉਹ ਕ- ਉਹ ਸੀ ਜੀ ਇੱਕ।
ਹਾਂਜੀ, ਇਹ ਜਿਹੜੇ ਥੱਲੇ ਬਾਥਰੂਮ ਨੂੰ ਲੋਕ ਕਿਉਂ ਲੱਗਿਆ ਹੋਇਆ?
ਹਾਂਜੀ, ਇੱਕ ਇੱਕ ਮਿੰਟ ਵੀਰੇ, ਹੈਲੋ, ਇੱਕ ਮਿੰਟ ਕਰ ਰਿਹਾ। ਸਪੈਸੀਫਿਕੇਸ਼ਨ ਚਾਹੀਦੀ ਸੀ, ਇੱਕ ਮਿੰਟ ਵੀਰੇ, ਮੈਂ ਕਰ ਰਿਹਾ।
ਇਹ ਵੀ ਮੈਂ ਲਾਈਵ ਤਸਵੀਰਾਂ ਦਿਖਾ ਰਿਹਾ ਜੀ। ਇਹ ਅਫਸਰ ਸਾਹਿਬ ਕਹਿ ਰਹੇ ਨੇ ਕਿ ਇੱਕ ਮਿੰਟ, ਇਹਨਾਂ ਦਾ ਇੱਕ ਮਿੰਟ ਪਬਲਿਕ ਦੇ ਲਈ ਕੋਈ ਮਾਇਨੇ ਨਹੀਂ ਰੱਖਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੋਕ ਕੀਤੇ ਹੋਏ ਨੇ ਬਾਥਰੂਮ ਕਿਉਂ ਕੀਤੇ ਹੋਏ ਨੇ?
ਹਾਂਜੀ ਹਾਂ ਵੀਰੇ, ਦੋ ਟਰਾਲੀਆਂ ਚਾਹੀਦੀਆਂ ਨੇ ਆਪਾਂ ਨੂੰ। ਹਾਂਜੀ ਹਾਂ।
ਤੁਸੀਂ ਦੇਖਿਆ ਕਿ ਨਗਰ ਕੌਂਸਲ ਦੇ ਜਿਹੜੇ ਇੱਥੇ ਅ, ਵਿਭਾਗ ਹੈ, ਉਹ ਜਵਾਬ ਦੇਣ ਤੋਂ ਭੱਜ, ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਇੱਕ ਮਿੰਟ ਕਹਿ ਕੇ ਇੱਕ ਮਿੰਟ ਕਹਿ ਕੇ ਟਾਈਮ ਦੀ ਜਿਹੜੀ ਬਰਬਾਦੀ ਆ ਉਹ ਜ਼ਰੂਰ ਕਰ ਰਿਹਾ ਹੈ। ਅਸੀਂ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਲਗਾਤਾਰ ਜਿਹੜੇ ਬਾਥਰੂਮ ਨੇ ਤੇ ਉੱਧਰ ਜਿਹੜੇ ਵਿਭਾਗ ਦੇ ਬਾਥਰੂਮ ਨੇ ਉਹ ਖੁੱਲ੍ਹੇ ਨੇ, ਸਾਫ਼ ਸਫਾਈ ਵੀ ਆ। ਥੱਲੇ ਜੇਕਰ ਪਬਲਿਕ ਲਈ ਜਿਹੜੀ ਸਹੂਲਤ ਬਣੀ ਹੈ, ਉਹਨਾਂ ਨੂੰ ਜੇਕਰ ਪਰਚੀ ਲਈ ਜਾਂਦੀ ਆ ਬੱਸਾਂ ਤੋਂ, ਤਾਂ ਉਹ ਜਿਹੜੇ ਮੁਸਾਫਰ ਨੇ ਉਹਨਾਂ ਨੂੰ ਸਹੂਲਤ ਤੋਂ ਵਾਂਝੇ ਕਿਉਂ ਰੱਖਿਆ ਜਾਂਦਾ? ਜੇ ਸਵਾਲ ਨੇ, ਅਸੀਂ ਮੌਜੂਦਾ ਜਿਹੜੇ ਇੱਥੇ ਦੇ ਡੀਸੀ ਨੇ ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ ਤਾਂ ਕਿ ਇੱਥੇ ਜਿਹੜੀ ਵਿਭਾਗ ਨੂੰ ਚੇਤਾਵਨੀ ਜ਼ਰੂਰ ਦਿੱਤੀ ਜਾ ਸਕੇ ਕਿ ਲੋਕਾਂ ਨੂੰ ਜਿਹੜੀ ਸਹੂਲਤ ਆ ਉਹ ਮਿਲ ਸਕੇ। ਕੈਮਰਾ ਪਰਸਨ ਭੀਮਾ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.